ਪਹੁ ਫੁਟਾਲੇ ਤੋਂ ਪਹਿਲਾਂ ਇਹ ਉਹ ਨਾਵਲ ਹੈ ਜਿਸ ਨੇ ਸਾਨੂੰ ਨੱਥਾ, ਜੱਗਾ, ਦੀਨਾ ਵਰਗੇ ਦੋਸਤ ਦਿੱਤੇ। ਅਸੀਂ ਸੰਨ 2003 ਦੇ ਉਹ ਕਲਾਸਮੇਟ ਸੀ ਜਿਹੜੇ ਕਾਫੀ ਲੰਬੇ ਸਮੇਂ ਮਗਰੋਂ ਮਿਲੇ ਸੀ। ਨਾਵਲ ਵਾਂਗ ਸਾਡੀ ਕਲਾਸ ਵਿੱਚ ਹਸਮੁਖ, ਸ਼ਰਾਰਤੀ, ਅਨੁਸ਼ਾਸਨ ਤੇ ਬੇਪਰਵਾਹੀ ਵਾਲਾ ਹਰ ਤਰ੍ਹਾਂ ਦਾ ਕਿਰਦਾਰ ਸੀ। ਅੱਜ ਜਦ ਮਿਲੇ ਤਾਂ ਪੁਰਾਣੇ ਕਿੱਸੇ ਖੁੱਲ੍ਹ ਗਏ। ਅੱਜ ਅਸੀਂ ਇੱਕ ਦੂਜੇ ਨੂੰ ਨੱਥਾ, ਜੱਗਾ, ਦੀਨਾ ਨਹੀਂ ਬੁਲਾਉਂਦੇ ਸੀ, ਕਿਉਂਕਿ ਸਮਾਜ 'ਚ ਰਹਿ ਕੇ ਸਾਡੀ ਪਹਿਚਾਣ ਬਦਲ ਗਈ ਸੀ। ਅੱਜ ਸਾਡੇ ਕੋਲ ਆਮ ਆਦਮੀ ਪਾਰਟੀ ਨੇਤਾ, PTU ਵਾਲਾ ਬਾਬੂ, ਵੱਡਾ ਪ੍ਰਾਪਰਟੀ ਡੀਲਰ, ਸਰਕਾਰੀ ਨੌਕਰੀ ਕਰਦਾ ਯਾਰ, ਬੇਖੌਫ ਘੁੰਮਦਾ ਸਰਪੰਚ ਤੇ ਸਭ ਦਾ ਫੇਵਰਟ ਸਿੰਗਰ ਸੀ। ਪਰ ਇੰਨੇ ਸਾਲਾਂ ਬਾਅਦ ਵੀ ਅੱਜ ਵੀ ਦਿਲ ਵਿੱਚ ਕਿਤੇ ਨਾ ਕਿਤੇ ਉਹ ਸਕੂਲ ਵਾਲੀ ਮਾਸੂਮੀਅਤ ਬੱਝੀ ਹੋਈ ਸੀ, ਜੋ ਉਸ ਦਿਨ ਸ਼ਰਾਰਤ ਦੇ ਨਾਲ ਬਾਹਰ ਆ ਗਈ। ਸਾਡੇ ਪ੍ਰਾਪਰਟੀ ਡੀਲਰ ਸਾਹਿਬ ਨੇ ਪੁਰਾਣਾ ਕਿੱਸਾ ਯਾਦ ਕੀਤਾ, ਕਿੱਦਾਂ ਨਹਿਰੂ ਗਾਰਡਨ ਸਕੂਲ 'ਚ ਕੰਪੀਟੀਸ਼ਨ ਦੌਰਾਨ ਮੈਡਮ ਨੇ 5 ਰੁਪਏ ਦੇ ਕੇ ਪੈਟੀ ਲਿਆਉਣ ਨੂੰ ਕਿਹਾ ਸੀ। ਸਾਡਾ ਪ੍ਰਾਪਰਟੀ ਡੀਲਰ ਦੋਸਤ ਉਦੋਂ ਇਹ ਨਹੀਂ ਸੀ ਜਾਣਦਾ ਪੈਟੀ ਕਹਿੰਦੇ ਕਿਹਨੂੰ ਆ। ਪੁੱਛੋ ਨਾ ਕਿਵੇਂ ਪੁੱਛ-ਪੁੱਛ ਕੇ ਮੈਡਮ ਲਈ ਪੈਟੀ ਲਿਆਂਦੀ ਸੀ। ਇਸ ਤੋਂ ਬਾਅਦ ਅਸੀਂ ਕੌਣ ਕੀ ਕਰਦਾ, ਕੌਣ ਕਿੱਥੇ ਵਿਆਹਿਆ ਬਾਰੇ ਵੇਰਵੇ ਵੀ ਸਾਂਝੇ ਕੀਤੇ। ਮੈਂ ਖੜ੍ਹਾ-ਖੜ੍ਹਾ ਸੋਚਦਾ ਰਿਹਾ, ਯਾਰ, ਸਾਡਾ ਸਕੂਲ 'ਚ ਕੱਟਿਆ ਬਚਪਨ ਕਿੰਨਾ ਸਾਫ਼ ਹੁੰਦਾ ਸੀ। ਸਾਡੇ ਉਸ ਟਾਈਮ ਦੇ ਯਾਰ ਅੱਜ ਵੀ ਯਾਰਾਂ ਵਾਂਗ ਹੀ ਮਿਲਦੇ ਨੇ ਤੇ ਕੁਝ ਅਜੇ ਵੀ ਖੜੂਸ ਹੀ ਨੇ। ਪਰ ਮੰਨੋ ਨਾ ਮੰਨੋ, ਦੋਸਤੀ ਵਿੱਚ ਸਭ ਚੱਲਦੇ ਨੇ। ਅਖੇ ਚਾਰ ਲੋਕ ਜੇ ਪੈਗ ਲਾਉਂਦੇ ਐ ਤੇ ਇੱਕ ਜਣਾ ਕੱਲਾ ਚਖਣਾ ਖਾਣ ਵਾਲਾ ਤਾਂ ਹੁੰਦਾ ਹੀ ਐ। ਗੱਲਾਂ ਦਾ ਕੜਾਹ ਬਣਾਉਂਦੇ ਅਸੀਂ ਆਪਣੇ ਆਪਣੇ ਘਰ ਤੁਰ ਪਏ। ਯਾਰ, ਕਿੰਨੇ ਚੰਗੇ ਦੋਸਤ ਨੇ, ਕਾਸ਼ ਇਦਾਂ ਹੀ ਸਾਰੀ ਉਮਰ ਮਿਲਦੇ ਰਹਿਣ।